ਤਸਵੀਰਾਂ ਸਾਹਮਣੇ ਆ ਰਹੀਆਂ ਨੇ ਕਿ ਪਾਣੀਪਤ ਜ਼ਿਲ੍ਹੇ ਦੇ ਵਿੱਚ ਇੱਕ ਵੱਡਾ ਹਾਦਸਾ ਵਾਪਰ ਜਾਂਦਾ ਹੈ। ਦੱਸ ਦਈਏ ਕਿ ਸ਼ਹਿਰ ਦੇ ਸੰਜੇ ਚੌਂਕ ਵਿਖੇ ਐਲੀਵੇਟਿਡ ਹਾਈਵੇ ਤੋਂ ਪਾਣੀ ਅਤੇ ਗੰਦਗੀ ਨਾਲ ਭਰੀ ਹੋਈ ਲੋਹੇ ਦੀ ਪਾਈਪ ਅਚਾਨਕ ਹੇਠਾਂ ਡਿੱਗ ਜਾਂਦੀ ਹੈ। ਤਸਵੀਰਾਂ ਦੇਖ ਸਕਦੇ ਹੋ ਕਿ ਹਾਦਸਾ ਕਿੰਨਾ ਜ਼ਿਆਦਾ ਭਿਆਨਕ ਸੀ। ਕਈ ਵਾਹਨ ਹੈ ਜਿਹੜੇ ਕਿ ਇਸ ਪਾਈਪ ਦੇ ਹੇਠਾਂ ਦਬ ਜਾਂਦੇ ਨੇ। ਇਸ ਕਾਰਨ ਹਾਈਵੇ 44 ਤੋਂ ਜਿਹੜੇ ਵਾਹਨ ਲੰਘ ਰਹੇ ਸਨ, ਪੈਦਲ ਸਵਾਰ ਲੋਕ ਹੈ, ਉਹ ਜ਼ਖਮੀ ਹੋ ਗਏ ਨੇ। ਜ਼ਖਮੀਆਂ ਦੀ ਖਬਰ ਸਾਹਮਣੇ ਆਈ ਹੈ। ਹਾਦਸੇ ਦੇ ਬਾਅਦ ਭਗਦੜ ਮੌਕੇ ਤੇ ਮਚ ਜਾਂਦੀ ਹੈ। ਸਥਾਨਕ ਲੋਕਾਂ ਨੇ ਮੌਕੇ ਤੇ ਪੁੱਜ ਕੇ ਪਾਈਪ ਹੇਠਾਂ ਦੱਬੇ ਲੋਕਾਂ ਨੂੰ ਕੱਢਣਾ ਸ਼ੁਰੂ ਕੀਤਾ ਹੈ। ਪਾਈਪ ਦਾ ਭਾਰ ਜ਼ਿਆਦਾ ਹੋਣ ਦੇ ਕਾਰਨ ਰਾਹਤ ਕਾਰਜ ਦੇ ਵਿੱਚ ਵੀ ਪਰੇਸ਼ਾਨੀ ਤੇ ਦਿੱਕਤ ਆ ਰਹੀ ਸੀ। ਮਾਮਲਾ ਜੋ ਦੱਸਿਆ ਜਾ ਰਿਹਾ ਹੈ, ਇਹ ਪ੍ਰਸ਼ਾਸਨ ਦੇ ਧਿਆਨ 'ਚ ਵੀ ਲਿਆਇਆ ਗਿਆ, ਜਿਸ ਤੋਂ ਬਾਅਦ ਟੀਮ ਮੌਕੇ ਤੇ ਪੁੱਜਦੀ ਹੈ। ਐਲੀਵੇਟਿਡ ਹਾਈਵੇ ਦੱਸਿਆ ਜਾ ਰਿਹਾ ਹੈ, ਬਰਸਾਤੀ ਦੀ ਨਿਕਾਸੀ ਲਈ ਇਹ ਪਾਈਪ ਹੈ ਜਿਹੜੀ ਕਿ ਲਗਾਈ ਜਾਂਦੀ ਹੈ। ਇਹ ਪਾਈਪ ਡਿੱਗ ਜਾਂਦੀ ਹੈ, ਕਰੀਬ 50 ਫੁੱਟ ਦੀ ਉਚਾਈ ਤੋਂ ਹੇਠਾਂ ਡਿੱਗਦੀ ਹੈ। ਹਾਦਸੇ ਤੋਂ ਬਾਅਦ ਇਸ ਰੋਡ ਤੇ ਇੱਕ ਲੰਬਾ ਜਾਮ ਲੱਗ ਜਾਂਦਾ ਹੈ। ਦੇਖ ਸਕਦੇ ਹੋ ਕਿ ਕਿੰਨੇ ਵਾਹਨ ਇਸ ਪਾਈਪ ਦੇ ਹੇਠਾਂ ਦੱਬ ਗਏ ਨੇ। ਮਾਲੀ ਨੁਕਸਾਨ ਦੀ ਖਬਰ ਸਾਹਮਣੇ ਆਈ ਹੈ। ਜ਼ਖਮੀ ਹੋਏ ਨੇ ਕਈ ਲੋਕ। ਕਾਫੀ ਮੁਸ਼ੱਕਤ ਤੋਂ ਬਾਅਦ ਪੁਲਿਸ ਨੇ ਵਾਹਨਾਂ ਨੂੰ ਇੱਕ ਪਾਸੇ ਕਰਕੇ ਆਵਾਜਾਈ ਜਿਹੜੀ ਕਿ ਕੰਟਰੋਲ ਕੀਤੀ, ਜਾਮ ਨੂੰ ਕਢਵਾਇਆ ਗਿਆ। ਹਾਦਸਾ ਜੀਟੀ ਰੋਡ ਤੇ ਦੁਪਹਿਰ 2:30 ਵਜੇ ਦੇ ਕਰੀਬ ਵਾਪਰਿਆ ਦੱਸਿਆ ਜਾ ਰਿਹਾ ਹੈ। ਇਸ ਦੇ ਵਿੱਚ ਦੋ ਲੋਕ ਜ਼ਖਮੀ ਹੋਏ ਨੇ ਤੇ ਦੋਵੇਂ ਵਿਅਕਤੀ ਕਾਰ ਦੇ ਵਿੱਚ ਸਵਾਰ ਸਨ ਜਦੋਂ ਇਹ ਪਾਈਪ ਉਹਨਾਂ ਦੀ ਗੱਡੀ ਤੇ ਆ ਡਿੱਗਦੀ ਹੈ। ਕਰੀਬ 6 ਵਾਹਨ ਤੇ ਬਾਈਕ ਬੁਰੀ ਤਰ੍ਹਾਂ ਨੁਕਸਾਨੇ ਗਏ ਨੇ। ਇੱਕ ਵਿਅਕਤੀ ਜੋ ਕਿ ਜ਼ਿਆਦਾ ਜ਼ਖਮੀ ਹੈ, ਉਸ ਨੂੰ ਨਿੱਜੀ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ। ਤਸਵੀਰਾਂ ਇੱਕ ਹਾਈਵੇ ਦੀਆਂ ਸਾਹਮਣੇ ਆ ਰਹੀਆਂ ਨੇ।